ਪੁਲਿਸ ਨਾਕੇ ਦੇ ਨੇੜੇ ਹੀ ਚੋਰ ਖਾ ਦਾ ਸਟੋਰ ਲੁੱਟ ਕੇ ਹੋਏ ਫਰਾਲ ਲੱਖਾਂ ਦੀਆਂ ਦਵਾਈਆਂ ਐਲਈਡੀ ਅਤੇ ਸਿਲੰਡਰ ਕੀਤਾ ਚੋਰੀ ਗੁਰਦਾਸਪੁਰ ਚ ਚੋਰਾਂ ਦੇ ਹੌਂਸਲੇ ਇੱਥੋਂ ਤੱਕ ਬਲੰਦ ਹੋ ਗਏ ਹਨ ਕਿ ਥਾਣਾ ਸਦ ਦੇ ਤਹਿਤ ਆਉਂਦੇ ਪੁਲਿਸ ਨਾਕੇ ਤੋਂ ਕੁਝ ਦੂਰੀ ਤੇ ਹੀ ਸਥਿਤ ਖਾਸ ਸਟੋਰ ਦੀ ਕੰਦ ਪਾਰ ਕੇ ਚੋਰਾ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ ਦਸਤੀ ਕੇ ਬਬਰੀ ਬਾਈਪਾਸ ਜੀਟੀ ਰੋਡ ਤੇ ਸਥਿਤ 24 ਘੰਟੇ ਲੱਗਿਆ ਰਹਿਣ ਵਾਲਾ ਨਾਕਾ ਹਾਈ ਟੈਕ ਚਿੱਤੇ ਨਿਤਿਕ ਇੱਕ ਖਾਸ ਸਟੋਰ ਹੈ ਜਿੱਥੋਂ ਲੱਖਾਂ ਦਾ ਸਮਾਨ ਦਵਾਈਆਂ ਐਲਈਡੀ ਅਤੇ ਗੈਸ ਸਿਲੰਡਰ ਚੋਰੀ ਕਰਕੇ ਚੋਰ ਉਥੋਂ ਫਰਾਰ ਹੋ ਗਏ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਖਾਸ ਸਟੋਰ ਦੇ ਮਾਲਕ ਅਮਿਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦ ਉਸ ਸਵੇਰੇ ਆਪਣੀ ਦੁਕਾਨ ਤੇ ਆਇਆ ਤਾਂ ਉਸਨੇ ਦੇਖਿਆ ਕਿ ਸਾਰਾ ਸਮਾਨ ਖਿਲਰਿਆ ਹੋਇਆ ਹੈ ਜਦੋਂ ਉਸਨੇ ਦੁਕਾਨ ਦੇ ਅੰਦਰ ਜਾ ਕੇ ਦੇਖਿਆ ਤਾਂ ਦੁਕਾਨ ਤੇ ਪਿਛਲੀ ਛੜ ਦੇ ਕੰਧ ਪਾੜ ਕੇ ਚੋਰਾਵਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ ਸੀ ਦੁਕਾਨਦਾਰ ਨੇ ਦੱਸਿਆ ਕਿ ਉਸ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ ਤੇ ਚੋਰਾਵਾਂ ਵੱਲੋਂ ਮਹਿੰਗੀਆਂ ਸਪਰੇਅ ਵਾਲੀਆਂ ਦਵਾਈਆਂ ਚੋਰੀ ਕੀਤੀਆਂ ਗਈਆਂ ਉਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਹੋਰ ਵੀ LED ਅਤੇ ਹੋਰ ਕੀਮਤੀ ਸਮਾਨ ਵੀ ਉਥੋਂ ਲੈ ਗਏ ਹਨ ਦੁਕਾਨਦਾਰ ਨੇ ਅੱਗੇ ਦੱਸਿਆ ਕਿ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਉੱਥੇ ਦੁਕਾਨਦਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਚੋਰੀਆਂ ਹੋਣ ਕਰਕੇ ਗੁਰਦਾਸਪੁਰ ਵਿੱਚ ਲੋਕਾਂ 'ਚ ਕਾਫੀ ਪਰੇਸ਼ਾਨੀ ਹੈ ਉਨ੍ਹਾਂ ਕਹਿ ਕਿ ਚੋਰਾਂ ਦੇ ਖਿਲਾਫ ਪੁਰਸ਼ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਭਾਜੀ ਮੇਰਾ ਨਾਮ ਅਮਿਤ ਕੁਮਾਰ ਜੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬਿਆਸਖੇਤੀ ਸਟੋਰ ਤੇ ਅੱਜ ਜਦੋਂ ਦੁਕਾਨ ਆਪਣੀ ਭਾਜੀ ਇੱਥੇ ਪੈ ਜਾਂਦੀ ਹੈ ਬਾਈਪਾਸ ਪੈਂਟਾਗੋ ਕਿਸਤਫਰਮ ਦੇ ਲਾਗੇ ਬਬਰੀ ਅੱਟਾ ਪੈ ਮਾਇਆ ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਝ ਨਹੀਂ ਹੋਇਆ ਤਾਂ ਇਹ ਤਾਲੇ ਖੋਲੇ ਆ ਤਾਲੇ ਖੋਲ ਕੇ ਜਦੋਂ ਅੰਦਰ ਐਂਟਰੀ ਕੀਤੀ ਤੇ ਸਾਹਮਣੇ ਜਦੋਂ ਖਾਨੇ ਦੇਖਿਆ ਤੇ ਪੂਰੀ ਚੰਗੀਆਂ ਤੇ ਸਾਰੇ ਖਾਲੀ ਹੋਏ ਇਥੇ ਹੀ ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਚਲ ਕੋਈ ਆ ਵੀ ਆਪੀ ਚੋਰੀ ਹੋਈ ਆ ਅੰਦਰ ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਜਾ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ-ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ ਤੇ ਪਿੱਛੋਂ ਦੀ ਦੀਵਾਰ ਪਾੜ ਕੇ 9 ਇੰਚੀ ਪੜਦਾ ਸੀ ਭਾਜੀ ਕੰਧ ਦਾ ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਏ ਆ ਤੇ 4 ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨੇ ਜਾਣਾ ਚੰਗੀ ਦੀ ਨਾਲ ਅਗਲੇ ਕਿ ਕੇ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਧ 9 ਇੰਚੀ ਦੀ ਫਿਰ ਅੰਦਰ ਐਂਟਰ ਹੋਏ ਆ ਕੱਲੀ-ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ ਜਿਨ੍ਹਾਂ ਚੀਜ਼ਾਂ ਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਿਆ ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣਤੀ ਉਹਨਾਂ ਨੇ ਤਕਰੀਬਨ ਉਹ ਤਾਂ ਸਾਰੀ ਖਾਲੀ ਕਰਕੇ ਭਜੀ ਖੰਨੇ ਤੇ ਨੁਕਸਾਨ ਤਾਂ ਕਾਫੀ ਹੋ ਗਿਆ ਭਜੀ ਐਲਈਡੀ ਸੀ ਤੇ ਕੈਮਰੇ ਲਗਵਾਣ ਦੀ ਸੋਚੀ ਐਲਈਡੀ ਲਾਈ ਦੀ ਤੇ ਉਹ ਵੀ ਲੈ ਕੇ ਸਿਲੰਡਰ ਹੀ ਇੱਕ ਆਪਣੇ ਉਹ ਯੂਜ਼ ਕਰ ਲਈ ਰੱਖਿਆ ਆਪਣੇ ਚਾਹ ਪਾਣੀ ਲਈ ਉਹ ਵੀ ਲੈ ਕੇ ਤੇ ਗੱਲੇ ਜੀ ਕੈਸ਼ ਭਜੀ ਪਰਚੀਆਂ ਪੁੱਟੀਆਂ ਗੱਲੇ ਜੀ ਹੁੰਦੀਆਂ ਹੁੰਦੀਆਂ ਜਾਂ 1500 ਉਹ ਰੱਖਿਆ ਤੇ ਦਵਾਈਆਂ ਦਾ ਜਿਆਦਾ ਮੇਨ ਨੁਕਸਾਨ ਦਵਾਈਆਂ ਦਾ ਹਟਾ ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੀ ਕੋਸਟ ਲਈ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਫੜਿਆ ਜਾਏ ਤੇ ਤਾਂ ਕਿ ਜੋ ਮੇਰੇ ਨਾਲ ਹੋਇਆ ਤਾਂ ਕਿ ਹੋਰ ਨਾ ਨਾ ਹੋਏ ਤੇ ਮੈਨੂੰ ਵੀ ਇਨਸਾਫ ਮਿਲ ਜੇ ਪਿਛਲੇ ਪਾਸੇ ਭਾਈ ਖਾਲੀ ਆਪਣੇ ਨਾ ਪੈਲੀਆਂ ਆ ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ ਆਏ ਪਤਾ ਨਹੀਂ ਕਾਹਦੇ ਤੇ ਆ ਮੇਰੇ ਕਹਿੰਦਾ ਜਿੱਥੋਂ ਤੱਕ ਪਤਾ ਲੱਗਾ ਟੂ ਵੀਲਰ ਤੇ ਆਏ ਆ ਕਿਉਂਕਿ ਇਹਨਾਂ ਨੇ ਪੇਟੀ ਹਾਂ ਕਿਉਂਕਿ ਜਿਹੜੀਆਂ ਬੰਦ ਪੇਟੀਆਂ ਹੀ ਨਾ ਬੰਦ ਪੇਟੀਆਂ ਉਹਨਾਂ ਨੇ ਘੱਟਾ ਤੇ ਸੁੱਟ ਗਏ ਆ ਬੋੜੇ ਖਾਲੀ ਕੀਤੇ ਆ ਖਾਦ ਵਾਲੇ ਉਹਦੇ ਵਿੱਚ ਬੋਤਲਾਂ ਪਾ ਕੇ ਨਾ ਖਾਲੀ ਘਰ ਤਾਂ ਤੇ ਸੁੱਟ ਕੇ ਬੋਤਲਾਂ ਪਾ ਕੇ ਲੈ ਗਏ। ਉਹ ਤੋਂ ਚੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ। ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ। ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਆ। ਸਵੇਰੇ ਜਦੋਂ ਆ ਕੇ ਜਿੱਦਾਂ ਆਪਾਂ ਸਵੇਰੇ ਦਿੱਲੀ ਆਈਦਾ ਆ। ਦਿੱਲੀ ਬੇਸ ਤੇ ਜਦੋਂ ਦੁਕਾਨ ਖੋਲੀ ਆ ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਕਿ ਚੋਰੀ ਹੋ ਗਈ ਇੱਥੇ। ਸ਼ਿਕਾਇਤ ਕਰਤੀ ਆ ਜੀ। ਆਪਾਂ ਨੂੰ ਫੋਨ ਆਇਆ ਵੀ ਆ ਲ ਕੇ। ਦੇਖਦੇ ਹਾਂ ਹੁਣ। ਦੇਖਦੇ ਆ ਵੀ ਬਿੱਲ ਸਾਦਾ ਕਿਉਂਕਿ ਆਪਣਾ ਸਾਰਾ ਮਾਲ ਜੀਐਸਟੀ ਤੇ ਹੁੰਦਾ। ਪੱਕੇ ਭਿਲਾ ਦੇ ਹੁੰਦਾ। ਉਹ ਸਾਧਾਰਨ ਅੰਦਾਜ਼ਾ ਲੱਗ ਜੂਗਾ ਆਪਣਾ ਐਸਟੀਮੇਟ ਜਿੰਨਾ ਵੀ ਇਹ ਸਾਦਾ ਲੱਗ ਜੂਗਾ ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ ਜੇ ਪਹਿਲੇ ਸਾਲ ਚ ਮੇਨੂੰ ਆ ਘਾਟਾ ਪੈ ਗਿਆ ਤੇ ਆਪਾਂ ਤਾਂ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ ਗਾੜੀ ਬਾਹਰ ਹੀ ਆਪਾਂ ਸੋਚਦੇ ਆ ਬਾਹਰ ਚਲੀਏ ਬਾਹਰ ਚਲੀਏ ਇੱਥੇ ਕੀ ਹੈ ਫਿਰ ਇੱਥੇ ਕੁਝ ਵੀ ਨਹੀਂ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੁਣ